ਪ੍ਰੇਮ ਸੰਬੰਧਾਂ ਦੇ ਚੱਲਦਿਆਂ ਦੋ ਰੂਹ ਕੰਬਾਊ ਵਾਰਦਾਤਾਂ ਵਾਪਰੀਆਂ ਨੇ। ਇੱਕ ਪਾਸੇ ਇੱਕ ਮੁੰਡੇ ਨੇ ਜਦੋਂ ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਤਾਂ ਕੁੜੀ ਨੇ ਖੌਫਨਾਕ ਕਦਮ ਚੁੱਕ ਲਿਆ। ਉੱਥੇ ਹੀ ਦੂਜੇ ਪਾਸੇ ਇੱਕ ਅਠਾਰਾਂ ਸਾਲਾਂ ਦੇ ਨੌਜਵਾਨ ਨੂੰ ਰੂਹ ਕੰਬਾਊ ਮੌਤ ਦਿੱਤੀ ਗਈ ਹੈ। ਰਿਪੋਰਟ ਵੇਖੋ।
ਜੀ ਹਾਂ, ਪ੍ਰੇਮ ਸੰਬੰਧਾਂ ਦੇ ਚਲਦਿਆਂ ਦੋ ਦੋ ਘਟਨਾਵਾਂ ਸਾਹਮਣੇ ਆਈਆਂ ਨੇ ਜੋ ਵਾਕਈ 'ਚ ਹੀ ਹੋਸ਼ ਉਡਾ ਕੇ ਰੱਖ ਦੇਣ ਵਾਲੀਆਂ ਨੇ, ਰੌਂਗਟੇ ਖੜੇ ਕਰ ਦੇਣ ਵਾਲੀਆਂ ਨੇ। ਗੱਲ ਪਹਿਲੀ ਘਟਨਾ ਦੀ ਕਰਦੇ ਹਾਂ ਜੋ ਸਿਟੀ ਬਿਊਟੀਫੁਲ ਚੰਡੀਗੜ੍ਹ ਦੇ ਸੈਕਟਰ ਪੈਂਤੀ ਤੋਂ ਸਾਹਮਣੇ ਆਈ। ਇੱਥੇ ਦਰਦ ਨਾਲ ਤੜਫ ਰਹੀ ਇਸ ਲੜਕੀ ਵੱਲੋਂ ਅਜਿਹਾ ਖੌਫਨਾਕ ਕਦਮ ਚੁੱਕਿਆ ਗਿਆ ਕਿ ਇਲਾਜ ਦੌਰਾਨ ਲੜਕੀ ਦੀ ਪੀਜੀਆਈ 'ਚ ਮੌਤ ਹੋ ਗਈ। ਇਸ ਘਟਨਾ ਦੀਆਂ ਤਸਵੀਰਾਂ ਅਜਿਹੀਆਂ ਨੇ ਕਿ ਧੁੰਦਲਾ ਕੀਤੇ ਬਿਨਾਂ ਵਿਖਾਈਆਂ ਵੀ ਨਹੀਂ ਜਾ ਸਕਦੀਆਂ। ਜਾਣਕਾਰੀ ਮੁਤਾਬਕ ਇਸ ਲੜਕੀ ਦੇ ਇੱਕ ਵਿਸ਼ਾਲ ਨਾਮ ਦੇ ਲੜਕੇ ਨਾਲ ਪਿਛਲੇ ਛੇ ਸਾਲਾਂ ਤੋਂ ਪ੍ਰੇਮ ਸੰਬੰਧ ਚੱਲਦੇ ਆ ਰਹੇ ਸੀ, ਪਰ ਜਦ ਹੁਣ ਲੜਕੀ ਵੱਲੋਂ ਲੜਕੇ ਨਾਲ ਵਿਆਹ ਕਰਵਾਉਣਾ ਚਾਹਿਆ ਤਾਂ ਨੌਜਵਾਨ ਨੇ ਵਿਆਹ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਗੁੱਸੇ 'ਚ ਆਈ ਲੜਕੀ ਨੇ ਲੜਕੇ ਦੇ ਸਾਹਮਣੇ ਹੀ ਖੁਦ ਤੇ ਜਲਨਸ਼ੀਲ ਕੈਮੀਕਲ ਛਿੜਕ ਲਿਆ। ਇਸ ਕਾਰਨ ਲੜਕੀ ਨੱਬੇ ਫੀਸਦ ਤੱਕ ਝੁਲਸ ਗਈ ਹੈ। ਘਟਨਾ ਦੀ ਜਾਣਕਾਰੀ ਜਿਵੇਂ ਪ੍ਰਸ਼ਾਸਨ ਤੱਕ, ਪੁਲਿਸ ਤੱਕ ਪਹੁੰਚੀ ਤਾਂ ਪੁਲਿਸ ਵੱਲੋਂ ਤੁਰੰਤ ਲੜਕੀ ਨੂੰ ਪੀਜੀਆਈ ਲਿਆਂਦਾ ਗਿਆ, ਜਿੱਥੇ ਲੜਕੀ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਜੀ ਹਾਂ, ਦੱਸਿਆ ਤਾਂ ਇਹੀ ਜਾ ਰਿਹਾ ਹੈ। ਘਟਨਾ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਲੜਕੇ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਹਿਰਾਸਤ 'ਚ ਖੜੇ ਇਸ ਨੌਜਵਾਨ ਵੱਲੋਂ ਆਪਣੇ ਪ੍ਰੇਮ ਸੰਬੰਧਾਂ ਬਾਰੇ, ਲੜਕੀ ਦੀ ਮੌਤ ਬਾਰੇ ਕੀ ਕੁਝ ਕਿਹਾ ਗਿਆ, ਇਹ ਤੁਸੀਂ ਇਸ ਨੌਜਵਾਨ ਦੇ ਮੂੰਹੋਂ ਹੀ ਸੁਣ ਲਓ।
क्या ਹੋਇਆ ਸੀਗਾ?
कल कल वो कड़ा मांगने के लिए आए थे मेरे पास, उसने मेरे को कड़ा गिफ्ट दिया हुआ था, तो कह रही कि कड़ा दे दो और अपना सामान जो है वो ले लो।
हम्म। हाँ, फिर?
ठीक है, तो मैंने कहा ठीक है, ठीक है ले ले अपना सामान ले ले।
हम्म। हम्म। फिर?
तो मैं
हाँ हाँ, फिर फिर क्या हुआ?
उसके बाद उसने खुद को बंद कर लिया, आग लगा दी जिस तरह मैंने उसे दिया। उसके बाद उसने अपने आप को आग लगा ली।
अच्छा, अपने आप ही लगाई उसने?
हाँ जी।
और कोई धमकाया भी धमकाया भी था आपको भी शादी के लिए, शादी कर लो कुछ ऐसा?
नहीं नहीं,
अच्छा, कब से जानते थे उसको?
चार पाँच साल।
चार पाँच साल से।
ਫਿਲਹਾਲ ਪੁਲਿਸ ਨੇ ਮੁਲਜ਼ਮ ਨੌਜਵਾਨ ਨੂੰ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਤੇ ਅਗਲੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਕਿੰਨੇ ਦਿਨ ਦਾ ਰਿਮਾਂਡ ਲਿਆ ਜੀ? ਦੋ ਦਿਨ ਦਾ। ਦੋ ਦਿਨ ਦਾ। ਦੋ ਦਿਨ ਦਾ। ਕੀ ਅਹ, ਕਿੱਥੇ ਦਾ ਰਹਿਣ ਵਾਲਾ ਇਹ?
ਖੜਕਾ ਰਹਿਣ ਵਾਲਾ ਹੈ?
ਪ੍ਰੇਮ ਸੰਬੰਧਾਂ ਦੇ ਚਲਦਿਆਂ ਅਜਿਹੀ ਇੱਕ ਹੋਰ ਵਾਰਦਾਤ ਫਾਜ਼ਿਲਕਾ ਤੋਂ ਵੀ ਸਾਹਮਣੇ ਆਈ, ਜਿੱਥੇ ਇੱਕ ਅਠਾਰਾਂ ਸਾਲਾ ਮੁੰਡੇ ਦਾ ਬੇਰਹਿਮੀ ਨਾਲ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਰਾਜਨ ਨਾਮ ਦਾ ਨੌਜਵਾਨ ਇੱਕ ਲੜਕੀ ਨੂੰ ਪਿਆਰ ਕਰਦਾ ਸੀ। ਦੋਵੇਂ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਪਰਿਵਾਰਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਦੱਸਿਆ ਜਾ ਰਿਹਾ ਕਿ ਰਾਜਨ ਨੂੰ ਲੜਕੀ ਦੇ ਪਰਿਵਾਰ ਵੱਲੋਂ ਕਿਸੇ ਬਹਾਨੇ ਆਪਣੇ ਘਰ ਸੱਦਿਆ ਗਿਆ। ਇੱਥੇ ਲੜਕੀ ਦੇ ਪਰਿਵਾਰ ਵੱਲੋਂ ਇਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਅਧਮਰਿਆ ਕਰਕੇ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਨੌਜਵਾਨ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਜੀ ਹਾਂ, ਦੱਸਿਆ ਤਾਂ ਹੀ ਜਾ ਰਿਹਾ ਹੈ। ਵਾਰਦਾਤ ਤੋਂ ਬਾਅਦ ਮ੍ਰਿਤਕ ਲੜਕੇ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ।
आप लड़का आपका था?
हाँ।
तो क्या कह रहे थे कि शादी करनी है?
वो कहते थे मैं करूँ, मैं तेरे को चार आदमी बैठ के बात करेंगे तो कर लेंगे।
हम्म हम्म
उस लड़के को बढ़ा के ले गए, मौका नहीं दिया लड़के को, रात को बढ़ा के ले गए।
इतना मौका ही नहीं दिया उन्होंने। मौका नहीं दिया उन्होंने। हमारे घर से बच्चा चला गया।
हम्म
कल आठ बजे। मेरे को तो कुछ बोला नहीं, घर आया पापा चले घूमने, बस इतनी बात की।
अच्छा, नहीं आपको क्या बोल के गया लड़का?
मेरे को तो कुछ नहीं बोल के गया वो।
अच्छा जी, किसको बोल के गया था?
वो लड़के बुला के ले गया उसको।
अच्छा,
जैसे अभी आता हूँ ऐसे कह
तो फिर क्या आगे?
कह रहा अभी आ रहा बस मम्मी मैं रोटी आके खाऊंगा। लड़का मार दिया।
लड़की का चक्कर है। सब उसकी बहन से बात हुई है कि बच्चे हमारे पास है, आपका लड़का भी और हमारी लड़की भी।
तो क्या बोला गया उसमें?
बस उसने तो यही बात हुई है कि भाई फोन काट दिया, स्विच ऑफ कर दिया।
उसने फोन ही काट दिया।
सुबह हमें खबर मिली हमारा लड़का गया।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮਰਨ ਵਾਲਾ ਜਿਨ੍ਹਾਂ ਮਾਰਿਆ, ਉਹਨਾਂ ਦੀ ਲੜਕੀ ਨਾਲ ਨਜਾਇਜ਼ ਸੰਬੰਧ ਸੀ। ਇਸੇ ਰੰਜਿਸ਼ ਕਰਕੇ ਉਹਨਾਂ ਨੇ ਘਰੇ ਬੁਲਾ ਕੇ ਸੱਟਾਂ ਮਾਰ ਕੇ ਉਹਦੀ ਸੱਟਾਂ ਕਾਫੀ ਮਾਰੀਆਂ ਸੀ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਸੱਟਾਂ ਮਾਰੀਆਂ ਕਿ ਉਹਨੂੰ ਪਤਾ ਲੱਗ ਜੇ ਮਰ ਜਾਏਗਾ, ਉਹਨੂੰ ਸਿਵਲ ਹਸਪਤਾਲ ਲੈ ਗਏ ਸੀ। ਉੱਥੇ ਜਾ ਕੇ ਦਾਖਲ ਕਰਾਤਾ। ਉੱਥੇ ਉਹਦਾ ਨਾਂ ਪੂਰਾ ਐਡਰੈਸ ਦੱਸਿਆ, ਨਾ ਹੀ ਆਪਦਾ ਨਾਂ ਪੂਰਾ ਐਡਰੈਸ ਦੱਸਿਆ ਸੀ। ਬਾਕੀ ਇਹ ਬੰਦੇ ਆਇਡੈਂਟੀਫਿਕੇਸ਼ਨ ਹੋ ਗਈ, ਬਾਈ ਨੇਮ ਪਰਚਾ ਦਰਜ ਹੈ।
ਗ੍ਰਿਫਤਾਰੀ ਹੋਈ ਹੈ ਜੀ ਕਿਸੇ ਦੀ?
ਨਹੀਂ, ਅਜੇ ਕੋਈ ਗ੍ਰਿਫਤਾਰੀ ਕੋਈ ਨਹੀਂ, ਰੇਡ ਕੀਤੇ ਜਾ ਰਹੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਪ੍ਰੇਮ ਸੰਬੰਧਾਂ ਦੇ ਚਲਦਿਆਂ ਵਾਪਰੀਆਂ ਇਹ ਕੋਈ ਪਹਿਲੀਆਂ ਘਟਨਾਵਾਂ ਨਹੀਂ, ਬਲਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਜੋ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਖਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸੋ। PTC News ਦੇ ਲਈ ਚੰਡੀਗੜ੍ਹ ਤੋਂ ਦਲਜੀਤ ਸਿੰਘ ਦੇ ਨਾਲ ਫਾਜ਼ਿਲਕਾ ਤੋਂ ਬੀ ਐਸ ਰਾਣੂ ਦੀ ਰਿਪੋਰਟ।